ਕਿ ਸਾਡੇ ਪੰਜਾਬ ਵਿੱਚ ਤੀਆਂ ਦਾ ਤਿਉਹਾਰ ਜਦੋਂ ਕਿ ਪਹਿਲੇ ਹੁੰਦੇ ਸੀਗੇ, ਉਦੋਂ ਸਾਰੇ ਪੇਕੇ ਵੀ ਜਾਇਆ ਕਰਦੇ ਸੀ, ਸ- ਸੰਧਾਰਾ ਲੈ ਕੇ ਜਾਇਆ ਕਰਦੇ ਸੀ ਅਤੇ ਪੀਂਘਾਂ ਝੂਟੇ ਕਰਦੇ ਸੀ। ਅੱਜ ਕੱਲ੍ਹ ਕੋਈ ਪੀਂਘਾਂ ਹੀ ਨਹੀਂ ਝੂਟਦਾ। ਤੀਆਂ ਦਾ ਤਿਉਹਾਰ ਔਰ ਸਾਵਣ ਦਾ ਮਹੀਨੇ ਵਿੱਚ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਨੇ ਕਿ ਜੋ ਛੋਟੇ ਜਿਹੇ ਬੱਚਿਆਂ ਨੂੰ ਪਤਾ ਨਹੀਂ ਹੈ।
ਤੇ ਜਦੋਂ ਭਾਦੋਂ ਚੜ੍ਹ ਜਾਂਦੀ ਹੈ, ਕੁੜੀਆਂ ਦਾ ਸ- ਸਾਉਣ ਦਾ ਮਹੀਨਾ ਹੁੰਦਾ ਵਾ ਹਨਾ, ਉਹ ਖਤਮ ਹੋ ਜਾਂਦਾ ਤੇ ਫਿਰ ਵੱਲੋਂ ਪਾ ਕੇ ਫਿਰ ਕੁੜੀਆਂ ਦੇ ਪੈਣ ਵਿਛੋੜੇ, ਭਾਦੋਂ ਕੱਟ ਕੇ ਚੜੀ, ਭਾਦੋਂ ਕੱਟ ਕੇ ਚੜੀ, ਕੁੜੀਆਂ ਦੇ ਪੈਣ ਵਿਛੋੜੇ, ਭਾਦੋਂ ਕੱਟ ਕੇ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਆਦਰਸ਼ ਕਲੋਨੀ ਨੇੜੇ ਰੇਲਵੇ ਸਟੇਸ਼ਨ ਗਿੱਲ ਵਿਖੇ, ਜਿੱਥੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਸਾਵਣ ਦਾ ਮਹੀਨਾ ਇੱਕ ਬਹੁਤ ਹੀ ਮਹੱਤਵਪੂਰਨ ਮਹੀਨਾ ਵਾ, ਜਿਸ ਦੇ ਵਿੱਚ ਧੀਆਂ ਦੇ ਨਾਮ ਤੇ ਗਿਣਿਆ ਜਾਂਦਾ। ਜੇ ਇਹ ਮਹੀਨਾ ਧੀਆਂ ਦੇ ਨਾਮ ਤੇ ਹੀ ਤੀਆਂ ਲੱਗਦੀਆਂ ਨੇ, ਕਿਉਂਕਿ ਸਾਵਣ ਦੇ ਮਹੀਨੇ ਨਵੀਆਂ ਵਿਆਹੀਆਂ ਜੋੜੀਆਂ, ਜਿਹੜੀਆਂ ਨਵੀਆਂ ਵਿਆਹੀਆਂ ਕੁੜੀਆਂ ਨੇ, ਉਹ ਆਪਣੇ ਪੇਕੇ ਘਰ ਆਉਂਦੀਆਂ ਤੇ ਆਪਣੀ ਸਖੀਆਂ ਸਹੇਲੀਆਂ ਨੂੰ ਮਿਲਦੀਆਂ ਤੇ ਗਿੱਧੇ ਪਾਉਂਦੀਆਂ, ਸ਼ਗਨ ਮਨਾਉਂਦੀਆਂ ਨੇ ਤੇ ਆਪਣੇ ਸਹੁਰਿਆਂ ਦੇ ਘਰ ਦੀਆਂ ਜੋ ਗੱਲਾਂ ਬਾਤਾਂ ਨੇ ਉਹ ਬੋਲੀਆਂ ਰਾਹੀਂ ਦਰਸਾਉਂਦੀਆਂ ਨੇ। ਆਓ ਚੱਲਦੇ ਹਾਂ ਤੀਆਂ ਦਾ ਤਿਉਹਾਰ ਦੇ ਉੱਤੇ ਇੱਕ ਮਨਾਇਆ ਜਾ ਰਿਹਾ ਜਿੱਥੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੀਆਂ ਦਾ ਤਿਉਹਾਰ ਦੀਆਂ ਕੁਝ ਝਲਕੀਆਂ, ਧੀਆਂ ਦੀਆਂ ਬੋਲੀਆਂ ਦੀਆਂ ਕੁਝ ਝਲਕੀਆਂ ਤੁਹਾਨੂੰ ਦਿਖਾਉਂਦੇ ਹਾਂ। ਆਓ ਚੱਲਦੇ ਹਾਂ ਤੀਆਂ ਦੇ ਤਿਉਹਾਰ ਤੇ।
ਮੇਰੇ ਬਾਪ ਦਾ ਜਵਾਈ ਤੇ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਤੇ ਬੜਾ ਸੋਹਣਾ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਜੇ ਵਿੱਚ ਤੇਰੀ ਮਾਂ ਪਾਉਣੀ ਆ। ਮੁੰਡਿਆ ਰਾਜੀ ਰਜੇ ਵਿੱਚ ਤੇਰੀ ਮਾਂ ਪਾਉਣੀ ਆ। ਮੁੰਡਿਆ ਰਾਜੀ ਰਜੇ ਵਿੱਚ ਤੇਰੀ ਮਾਂ ਪਾਉਣੀ ਆ। ਮੇਰੀ ਸੱਸ ਮੈਨੂੰ ਪਾਉਣ ਨਾ ਦਿੰਦੀ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਜੇ ਵਿੱਚ ਤੇਰੀ ਮਾਂ ਪਾਉਣੀ ਆ। ਮੁੰਡਿਆ ਰਾਜੀ ਰਜੇ ਵਿੱਚ ਤੇਰੀ ਮਾਂ ਪਾਉਣੀ ਆ। ਮੁੰਡਿਆ ਰਾਜੀ ਰਜੇ ਵਿੱਚ ਤੇਰੀ ਮਾਂ ਪਾਉਣੀ ਆ। ਮੇਰੀ ਸੱਸ ਬੜੀ ਸੋਹਣੀ, ਮੈਨੂੰ ਪਾਉਣ ਦਿੰਦੀ। ਮੇਰੀ ਸੱਸ ਬੜੀ ਸੋਹਣੀ, ਮੈਨੂੰ ਪਾਉਣ ਦਿੰਦੀ। ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਮਾਵਾਂ ਵਰਗੀ, ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ।
ਮਾਤਾ ਜਸਪਾਲ ਕੌਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ? ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਜਿਹੜਾ ਤੁਸੀਂ ਤੀਆਂ ਦਾ ਤਿਉਹਾਰ ਮਨਾਉਂਦੇ ਹੋ, ਕੀ ਸੋਚ ਕੇ ਮਨਾ ਰਹੇ
ਇਹ ਬਸ ਜੀ ਬੱਚਿਆਂ ਦੀ ਖੁਸ਼ੀ ਹੁੰਦੀ ਹੈ। ਜਿਸ ਤਰ੍ਹਾਂ ਇੱਥੇ ਭਜਨ ਸਭ ਕੁਝ ਹੁੰਦਾ ਹੈ, ਉਸ ਤਰ੍ਹਾਂ ਇੱਕ ਜੈਸੇ ਕਿ ਆਪਣਾ ਪੰਜਾਬੀ ਕਲਚਰ ਆ ਤੇ ਆਪਾਂ ਨੂੰ ਹੁੰਦਾ ਕਿ ਬੱਚੇ ਉਤਸ਼ਾਹ 'ਚ ਇਹਨੂੰ ਯਾਦ ਰੱਖਣ, ਇਸ ਨੂੰ ਮੱਦੇਨਜ਼ਰ ਰੱਖ ਕੇ ਹੀ ਇਹ ਪ੍ਰੋਗਰਾਮ ਮਨਾਇਆ ਜਾਂਦਾ।
ਹੋ? ਕਿਉਂ ਮਨਾਇਆ ਜਾਂਦਾ ਇਹ ਤੀਆਂ?
ਹਮ, ਇਸ ਬਾਰੇ ਤਾਂ ਮੈਨੂੰ ਨਹੀਂ ਪਤਾ ਜੀ, ਲੇਕਿਨ ਕਹਿੰਦਾ ਇਹ ਕਿ ਸਾਰੇ ਖੁਸ਼ ਹੁੰਦੇ ਆ, ਰਲ ਮਿਲ ਕੇ ਨੱਚਦੇ ਆ, ਗਿੱਧਾ ਪਾਉਂਦੇ ਆ। ਔਰ ਮੇਰੇ ਤੋਂ ਜ਼ਿਆਦਾ ਇਹਨਾਂ ਨੂੰ ਜਾਣਕਾਰੀ ਹੋਏਗੀ ਇਸ ਬਾਰੇ, ਕਿਉਂਕਿ ਮੈਨੂੰ ਸ਼ਨੀ ਦੇਵਤਾ ਬਾਰੇ ਜ਼ਿਆਦਾ ਪਤਾ।
ਜੀ। ਹਾਂ, ਕੀ ਨਾਮ ਜੀ ਮੈਮ ਤੁਹਾਡਾ?
ਜੀ, ਮੈਂ ਸੰਗੀਤਾ ਸਾਗਰ।
ਜਿਹੜਾ ਤੀਆਂ ਦਾ ਤਿਉਹਾਰ, ਤੁਸੀਂ ਵਧੀਆ ਪਹਿਰਾਵੇ ਦੇ ਵਿੱਚੋਂ, ਪੰਜਾਬੀ ਪਹਿਰਾਵੇ ਦੇ ਵਿੱਚੋਂ, ਇਹ ਆਪਣੇ ਸੱਭਿਆਚਾਰ ਦਾ ਇੱਕ ਵਿਸ਼ੇਸ਼ ਅੰਗ ਆ। ਕਿਉਂ ਮਨਾਇਆ ਜਾਂਦਾ ਤੀਆਂ ਦਾ ਤਿਉਹਾਰ?
ਇਹ ਤੀਆਂ ਦਾ ਤਿਉਹਾਰ ਤਾਂ ਮਨਾਇਆ ਜਾਂਦਾ ਕਿ ਇੱਕ ਤੇ ਸਾਡੇ ਪੰਜਾਬ ਦਾ ਕਲਚਰ ਹੈ, ਅਸੀਂ ਇਹਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ। ਔਰ ਜਿਹੜਾ ਤੀਆਂ ਦਾ ਤਿਉਹਾਰ ਹੁੰਦਾ, ਇਹ 'ਚ ਸਾਰੇ ਜਣੇ ਅਸੀਂ ਇਕੱਠੇ ਵੀ ਹੁੰਦੇ ਹਾਂ ਔਰ ਇੱਕ ਯਾਦਗਾਰ ਇਹ ਹੁੰਦੀ ਹੈ ਕਿ ਵੀ ਜਿਸ ਤਰ੍ਹਾਂ ਕਿ ਸਾਰੇ ਪੇਕਿਆਂ ਦਾ ਔਰ ਸਹੁਰਿਆਂ ਦਾ ਸਾਰੇ ਅਸੀਂ ਇਕੱਠੇ ਹੋ ਕੇ ਸਾਡੇ ਪੰਜਾਬ ਨੂੰ ਮਤਲਬ ਉੱਚਾ ਕਰਨ ਲਈ, ਔਰ ਸਾਡੇ ਪੰਜਾਬ ਦਾ ਇੱਕ ਕਲਚਰ ਹੈ। ਔਰ ਹਮੇਸ਼ਾ ਹੀ ਸਾਡੇ ਯਸ਼ਪਾਲ ਕੌਰ ਮਾਤਾ ਜੀ ਸਾਡੇ ਇਹ ਤੀਆਂ ਦਾ ਤਿਉਹਾਰ ਇਹਨਾਂ ਨੇ ਇੱਥੇ ਵੀ ਤਾਂ ਮਨਾਇਆ ਕਿ ਜੋ ਸਾਡੇ ਪੰਜਾਬ ਦਾ ਕਲਚਰ ਹੈ, ਹਮੇਸ਼ਾ ਸਾਡੇ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਹੈ ਕਿ ਤੀਆਂ ਕੀ ਹੁੰਦੀਆਂ ਨੇ, ਕਿਉਂਕਿ ਸਾਡੇ ਪੰਜਾਬ ਵਿੱਚ ਤੀਆਂ ਦਾ ਤਿਉਹਾਰ ਜਦੋਂ ਕਿ ਪਹਿਲੇ ਹੁੰਦੇ ਸੀਗੇ ਉਦੋਂ ਸਾਰੇ ਪੇਕੇ ਵੀ ਜਾਇਆ ਕਰਦੇ ਸੀ, ਸ- ਸੰਧਾਰਾ ਲੈ ਕੇ ਜਾਇਆ ਕਰਦੇ ਸੀ, ਉੱਥੇ ਪੀਂਘਾਂ ਝੂਟੇ ਕਰਦੇ ਸੀ। ਅੱਜ ਕੱਲ੍ਹ ਕੋਈ ਪੀਂਘਾਂ ਹੀ ਨਹੀਂ ਝੂਟਦਾ। ਤੀਆਂ ਦਾ ਤਿਉਹਾਰ ਔਰ ਸਾਵਣ ਦਾ ਮਹੀਨੇ ਵਿੱਚ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਨੇ ਕਿ ਜੋ ਛੋਟੇ ਜਿਹੇ ਬੱਚਿਆਂ ਨੂੰ ਪਤਾ ਨਹੀਂ ਹੈ। ਸਾਡੇ ਮਾਤਾ ਜੀ ਤੀਆਂ ਦਾ ਤਿਉਹਾਰ ਮਨਾ ਕੇ ਔਰ ਅਸੀਂ ਵੀ ਤੀਜਾਂ ਦਾ ਤਿਉਹਾਰ ਮਨਾ ਕੇ ਵੀ ਆਪਣੇ ਪੰਜਾਬੀ ਕਲਚਰ ਨੂੰ, ਆਪਣੇ ਪੰਜਾਬ ਨੂੰ ਉੱਚਾ ਕਰਨਾ ਚਾਹੁੰਦੇ ਹਾਂ। ਹਮੇਸ਼ਾ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੀਆਂ ਦਾ ਤਿਉਹਾਰ ਤਾਂ ਮਨਾਇਆ ਜਾਂਦਾ ਹੈ ਕਿ ਇਹ ਸਾਡਾ ਪੰਜਾਬੀ ਕਲਚਰ ਹੈ, ਇਹਦੇ ਵਿੱਚ ਝੂਲੇ ਵੀ ਲੱਗਦੇ ਨੇ ਔਰ ਸਾਰੇ ਮੇਲ ਜੋਲ ਵੀ ਹੁੰਦੇ ਨੇ ਔਰ ਸਾਰੇ ਅਸੀਂ ਮਿਲ ਜੁਲ ਕੇ ਬੋਲੀਆਂ ਵੀ ਕਰਦੇ ਹਾਂ। ਔਰ ਸਾਡੇ ਪੰਜਾਬ ਵਿੱਚ ਅਸੀਂ ਅਗਰ ਫੋਰਨ ਕੰਟਰੀ ਵੀ ਚਲੇ ਜਾਂਦੇ ਹਾਂ ਤਾਂ ਵੀ ਸਾਡੇ ਪੰਜਾਬ ਨੂੰ ਮਿਨੀ ਪੰਜਾਬ ਇੱਕ ਬਣਾਇਆ ਗਿਆ। ਹਰ ਫੈਸਟੀਵਲ ਨੂੰ ਸਾਡੇ ਪੰਜਾਬ ਨੂੰ ਸਭ ਤੋਂ ਉੱਪਰ ਮੰਨਿਆ ਜਾਂਦਾ ਹੈ। ਬੋਲੀਆਂ, ਤੀਜਾਂ ਦਾ ਤਿਉਹਾਰ, ਲੋਹੜੀ, ਸਭ ਕੁਝ ਹੀ।
ਤੀਆਂ ਦਾ ਤਿਉਹਾਰ, ਧੀਆਂ ਦਾ ਤਿਉਹਾਰ।
ਹਾਂਜੀ, ਹਾਂਜੀ,
ਧੀਆਂ ਜਦੋਂ ਪੇਕਿਆਂ ਤੋਂ ਸਹੁਰੇ ਘਰ ਆਉਂਦੀਆਂ, ਤੀਆਂ ਮਨਾਉਂਦੀਆਂ, ਉੱਥੇ ਸੱਸ ਸਹੁਰੇ ਜੇਠ ਜਠਾਣੀ ਦੀਆਂ ਬੋਲੀਆਂ ਕਿਉਂ ਪਾਈਆਂ ਜਾਂਦੀਆਂ?
ਹਾਂਜੀ, ਤੀਆਂ ਮਨਾਉਂਦੇ ਆ। ਉੱਥੇ ਬੋਲੀਆਂ ਕਿਉਂ ਪਾਈਆਂ ਜਾਂਦੀਆਂ ਨੇ? ਜਦੋਂ ਧੀਆਂ ਸਹੁਰੇ ਘਰ ਜਾਂਦੀਆਂ ਨੇ ਕਿ ਪੇਕੇ ਆਉਂਦੀਆਂ ਨੇ?
ਪੇਕੇ ਆਉਂਦੀਆਂ, ਹਾਂ, ਉਹ ਆਪਦੇ ਸੱਸ ਸਹੁਰੇ ਦੀਆਂ ਬੋਲੀਆਂ ਹੀ ਜ਼ਿਆਦਾ ਪਾਈਆਂ ਜਾਂਦੀਆਂ।
ਜਦੋਂ ਪੇਕੇ ਆਉਂਦੀਆਂ ਨੇ। ਹਾਂ ਜੀ, ਹੁਣ ਇਹ ਬੱਚੇ ਵੀ ਕਹਿ ਰਹੇ ਸੀ ਸੱਸ ਸਹੁਰੇ ਦੇ ਬੋਲੀਆਂ ਪਾ ਦਿਓ। ਉਹ ਥੋੜ੍ਹਾ ਜਿਹਾ ਇੱਕ ਤਾਂ ਮਤਲਬ ਖੁਸ਼ਹਾਲ ਹੋਣ ਵਾਸਤੇ, ਇੱਕ ਸੱਸ ਸਹੁਰੇ ਨੂੰ ਯਾਦ ਕਰਨ ਵਾਸਤੇ, ਕਿਉਂਕਿ ਕਹਿੰਦੇ ਨੇ ਸੱਸਾਂ ਇੱਦਾਂ ਦੀਆਂ ਹੀ ਹੁੰਦੀਆਂ ਨੇ, ਪਰ ਮੈਂ ਨਹੀਂ ਕਹਿੰਦੀ ਕਿ ਸੱਸਾਂ ਇੱਦਾਂ ਦੀਆਂ ਹੁੰਦੀਆਂ ਨੇ, ਸੱਸਾਂ ਤੇ ਮਾਵਾਂ ਹੁੰਦੀਆਂ ਨੇ। ਜਿਸ ਤਰ੍ਹਾਂ ਕਿ ਹੁਣੇ ਮੈਂ ਬੋਲੀ ਪਾਈ ਸੀ ਕਿ ਸੱਸਾਂ ਨੂੰ ਨਾ ਨਿੰਦੋ ਕੁੜੀਓ, ਕਿ ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਕਿਉਂਕਿ ਅਸਲੀ ਮਾਵਾਂ ਸਾਡੀਆਂ ਇਹੀ ਨੇ ਜਿਹੜੀਆਂ ਸਾਡੀਆਂ ਸੱਸਾਂ ਹੁੰਦੀਆਂ ਨੇ। ਇਸ ਕਰਕੇ ਤੀਆਂ ਦਾ ਤਿਉਹਾਰ ਤੀਆਂ ਦਾ ਤਿਉਹਾਰ ਹੁੰਦਾ ਹੈ, ਇਸ ਕਰਕੇ ਸਾਰੇ ਮਿਲ ਜੁਲ ਕੇ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ ਇੱਥੇ।
ਤੀਆਂ ਦੇ ਤਿਉਹਾਰ ਦੇ ਵਿੱਚ ਇੱਕ ਤਿਉਹਾਰ ਹੋਰ ਆਉਂਦਾ, ਇਹਨਾਂ ਦਿਨਾਂ ਦੇ ਵਿੱਚ ਹੀ ਮਨਾਇਆ ਜਾਂਦਾ, ਉਹ ਵੀ ਤੀਆਂ ਦੇ ਨਾਲ ਹੀ ਸੰਬੰਧਿਤ ਆ।
ਸਾਵਣ ਦਾ ਤਿਉਹਾਰ, ਸੰਗਾਰਾ, ਹਾਂਜੀ, ਇੱਕ ਹੋਰ ਤਿਉਹਾਰ, ਉਹ ਤੇ ਫਿਰ ਮੈਨੂੰ ਯਾਦ ਨਹੀਂ ਹੈ ਜਾਂ ਤੁਸੀਂ ਤਾਂ।
ਨਾ, ਤੀਆਂ ਦੇ ਆਖਰੀ ਦਿਨ ਮਨਾਇਆ ਜਾਂਦਾ।
ਤੀਆਂ ਦੇ ਤੀਆਂ ਦੇ ਆਖਰੀ ਦਿਨ ਮਨਾਇਆ ਜਾਂਦਾ ਹੈ।
ਗੁੱਡੀਆਂ ਗੱਡੀਆਂ ਕੀ ਕਰਦੇ ਹੁੰਦੇ ਹੋ ਤੁਸੀਂ ਲਾਸਟ 'ਚ?
ਨਾ ਜੀ ਨਾ।
ਬੱਲੋ ਪਾਣੀ, ਬੱਲੋ ਪਾਣੀ ਕਰਦੇ ਤਾਂ ਹੁੰਦੇ।
ਹਾਂਜੀ, ਉਹ ਜਦੋਂ ਗੁੱਡੀਆਂ ਦਾ ਉਹ ਕਰਕੇ ਫਿਰ ਉਹ ਖੇਤਾਂ ਵਿੱਚ ਜਾ ਕੇ ਉਹ ਕਰਦੇ ਹੁੰਦੇ ਆ ਪਿੰਡਾਂ ਵਿੱਚ, ਤੇ ਉੱਥੇ ਫਿਰ ਹਾਂ ਮਿੱਠੇ ਗੁਲਗੁਲੇ ਵਾਲਾ ਬਣਾ ਕੇ ਫਿਰ ਉੱਥੇ ਮੱਥਾ ਟੇਕਦੇ ਆ। ਤਾਂ ਫਿਰ ਨਹੀਂ, ਅੱਛਾ।
ਹਾਂਜੀ, ਤੁਸੀਂ ਦੱਸੋ।
ਆਪ ਨਹੀਂ ਪਤਾ।
ਹਾਂਜੀ, ਪਤਾ ਜੀ?
ਨਹੀਂ ਜੀ, ਸਾਨੂੰ
ਹਾਂਜੀ ਮਾਤਾ ਜੀ, ਮਾਤਾ ਜੀ ਤੁਸੀਂ ਤਾਂ ਸਿਆਣੇ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਤੀਆਂ ਦੇ ਤਾਂ ਲਾਸਟ 'ਚ ਲਾਸਟ ਦਿਨ ਇੱਕ ਬੱਲੋ ਪਾਈ ਜਾਂਦੀ ਹੈ ਜੀ। ਹਾਂਜੀ ਹਾਂ, ਬੱਲੋ ਕਿਹਾ ਜਾਂਦਾ, ਬੱਲੋ ਕਿਹਾ ਜਾਂਦਾ, ਬੱਲੋ ਕਿਵੇਂ ਪਾਈ ਜਾਂਦੀ ਹੈ?
ਬੱਲੋ ਕਿਵੇਂ ਪਾਈ ਜਾਂਦੀ ਹੈ? ਕਿਵੇਂ ਪਾਈ ਜਾਂਦੀ ਦੀਦੀ?
ਹੁਣ ਤਾਂ ਕਿਹੜਾ ਅੱਜ ਕੱਲ੍ਹ
ਆਂਟੀ ਨੂੰ ਪਤਾ। ਪਹਿਲਾਂ ਜਿਵੇਂ ਪਾਉਂਦੀਆਂ ਸੀ।
ਆ ਆਹੀ ਜਿਹੜੀ ਜਿਹੜੀ ਇਹੀ ਸਿੱਖਿਆ ਅਸੀਂ ਕਹਿੰਦੇ ਆ ਵੀ ਅੱਜ ਦੀ ਜਵਾਨੀ, ਅੱਜ ਦੀ ਜਿਹੜੀ ਸਾਡੀ ਪੀੜ੍ਹੀ ਆ, ਉਹਨਾਂ ਨੂੰ ਇਹ ਪੁਰਾਣੇ ਸੱਭਿਆਚਾਰਕ ਨਾਲੋਂ ਤੋੜਿਆ ਜਾ ਰਿਹਾ, ਉਹਦੇ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਆ।
ਹਾਂ ਹਾਂ।
ਹਾਂਜੀ ਮਾਤਾ ਜੀ, ਬੱਲੋ।
ਬੱਲੋ ਕਿਉਂ ਪਾਈ ਜਾਂਦੀ ਆਂਟੀ, ਦੱਸਿਓ।
ਬੱਲੋ ਬਈ ਜਦੋਂ ਭਾਦੋਂ ਚੜ ਜਾਂਦੀ ਹੈ, ਕੁੜੀਆਂ ਦਾ ਸ- ਸਾਉਣ ਦਾ ਮਹੀਨਾ ਹੁੰਦਾ ਵਾ ਹਨਾ, ਉਹ ਖਤਮ ਹੋ ਜਾਂਦਾ ਤੇ ਫਿਰ ਬੱਲੋ ਪਾ ਕੇ ਫਿਰ ਕੁੜੀਆਂ ਦੇ ਪੈਣ ਵਿਛੋੜੇ, ਭਾਦੋਂ ਕਟਕ ਚੜੀ,
ਹਾਂ, ਹਾਂਜੀ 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 ਹਾਂ,
ਭਾਦੋਂ ਕਟਕ ਚੜੀ, ਕੁੜੀਆਂ ਦੇ ਪੈਣ ਵਿਛੋੜੇ, ਭਾਦੋਂ ਕਟਕ ਚੜੀ।
ਇਹ ਆ ਜੀ ਅਸਲ ਵਿਰਸਾ ਸਾਡਾ। ਹਾਂਜੀ, ਇੱਕ ਬੋਲੀ ਹੋਰ ਪਾਈ ਜਾਂਦੀ ਹੁੰਦੀ ਆ, ਅਹ ਸੌ- ਸਾਵਣ ਸਾਉਣ ਮਹੀਨਾ ਚ ਅਹ, ਚੰਦਰੀ ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰਾ ਇਕੱਠੀਆਂ ਕਰੇ, ਹਨਾ ਜੀ? ਇਹ ਵੀ ਹੁੰਦਾ।
ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਪੂਰਨਮਾਸ਼ੀ।
ਜਿਹੜੀਆਂ ਸਾਰੀਆਂ, ਹਾਂਜੀ, ਜਿਹੜੀਆਂ ਸਾਰੀਆਂ ਧੀਆਂ ਵਿਆਹੀਆਂ ਹੋਈਆਂ ਹੁੰਦੀਆਂ ਨੇ, ਉਹ ਜਦੋਂ ਆਪਣੇ ਪੇਕੇ ਘਰ ਆਉਂਦੀਆਂ ਨੇ, ਉਹ ਇਕੱਠੀਆਂ ਹੋ ਕੇ ਜਦੋਂ ਸਾਰੀਆਂ ਤੀਆਂ ਦੀ ਸਮਾਪਤੀ ਹੁੰਦੀ ਆ, ਉਹ ਫਿਰ ਬੋਲੀਆਂ ਪਾਉਂਦੀਆਂ ਆਪੋ ਆਪਣੇ ਘਰੇ ਪਹੁੰਚਦੀਆਂ ਨੇ, ਉਹਨੂੰ ਬੱਲੋ ਕਿਹਾ ਜਾਂਦਾ ਸੀਗਾ। ਹਾਂਜੀ, ਫਿਰ ਉਹ ਘਰੇ ਜਾ ਕੇ ਆਪਦੇ ਖੀਰ ਪੂੜੇ ਜੋ ਵੀ, ਹਾਂ, ਪੂਰਨਮਾਸੀ ਵਾਲੇ ਦਾ ਲਾਸਟ ਦਿਨ, ਹਾਂਜੀ, ਫਿਰ ਉਹ ਉਹਨੂੰ ਬੱਲੋ ਕਿਹਾ ਜਾਂਦਾ। ਚਲੋ ਚੰਗੀ ਗੱਲ ਆ ਜੀ, ਤੁਸੀਂ ਤੁਹਾਡੇ ਵਿੱਚੋਂ ਮਾਤਾ ਜੀ ਨੂੰ ਸਾਰੀ ਜਾਣਕਾਰੀ ਆ। ਇਹ ਜਾਣਕਾਰੀ ਸਾਰਿਆਂ ਨੂੰ ਵੰਡਣੀ ਚਾਹੀਦੀ ਆ, ਆਪਣੀਆਂ ਧੀਆਂ ਨੂੰ ਵੰਡਣੀ ਚਾਹੀਦੀ ਆ, ਤਾਂ ਕਿ ਸਾਡੇ ਜਿਹੜਾ ਸੱਭਿਆਚਾਰ ਆ ਇਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਹੋ ਸਕੇ। ਬਹੁਤ ਵਧੀਆ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰੀਆਂ ਅ, ਧੀਆਂ ਨੂੰ, ਸਾਰੀਆਂ ਭੈਣਾਂ ਨੂੰ ਤੀਆਂ ਦੀਆਂ, ਸਾਡੇ ਵੱਲੋਂ, Jujhar Times ਵੱਲੋਂ ਵੀ। ਦੇਖਦੇ ਰਹੋ ਸਾਡਾ Jujhar Times, ਇਹੋ ਜੀ ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਫੇਰ ਵੀ ਹਾਜ਼ਰ ਹੁੰਦੇ ਰਵਾਂਗੇ, ਕਿਉਂਕਿ ਸਾਡਾ ਵਿਰਸਾ, ਸਾਡਾ ਪੰਜਾਬ, ਇਹਦੇ ਵਿੱਚ ਸਾਡੇ ਵਿਰਸੇ ਦੇ ਬਾਰੇ ਬਹੁਤ ਅ, ਜਾਣਕਾਰੀ ਆ ਜਿਹੜੀ ਘੱਟ ਹੋ ਰਹੀ ਆ, ਇਸ ਨੂੰ ਵਧਾਉਣਾ ਜ਼ਰੂਰੀ ਆ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।